ਲਓ ਜੀ, ਜੇਕਰ ਤੁਸੀਂ ਵੀ IPS ਲੱਗਣਾ ਚਾਹੁੰਦੇ ਹੋ ਤਾਂ ਤੁਹਾਡੀ ਉਮਰ ਸਿਰਫ 18 ਸਾਲ ਹੋਣੀ ਚਾਹੀਦੀ ਹੈ। ਨਾ ਹੀ ਤੁਹਾਨੂੰ ਕੋਈ ਟੈਸਟ ਕਲੀਅਰ ਕਰਨਾ ਪਵੇਗਾ ਤੇ ਨਾ ਹੀ ਤੁਹਾਨੂੰ ਕਿਸੇ ਤਰੀਕੇ ਦਾ ਕੋਈ ਹੋਰ ਖੱਜਲ ਖੁਆਰ ਹੋਣਾ ਪਵੇਗਾ। ਘਰ ਬੈਠਿਆਂ ਨੂੰ ਹੀ ਤੁਹਾਨੂੰ IPS ਦੀ ਨੌਕਰੀ ਮਿਲ ਜਾਵੇਗੀ ਅਤੇ ਤੁਸੀਂ ਬਹੁਤ ਹੀ ਮਜ਼ੇਦਾਰ ਜ਼ਿੰਦਗੀ ਨੂੰ ਲੰਘਾਓਗੇ। ਜੀ ਹਾਂ, ਤੁਸੀਂ ਸੋਚਦੇ ਹੋਵੋਗੇ ਕਿ ਅਜਿਹਾ ਕਿਸ ਤਰੀਕੇ ਦੇ ਨਾਲ ਹੋ ਸਕਦਾ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਿਹਾਰ ਦਾ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਇਸ ਵੀਡੀਓ ਦਿਖਾਉਣ ਦਾ ਮਤਲਬ ਸਾਡਾ ਇਹ ਹੈ ਕਿ ਕਿਸੇ ਦੇ ਵੀ ਝਾਂਸੇ ਦੇ ਵਿੱਚ ਆ ਕੇ ਤੁਸੀਂ ਆਪਣੇ ਪੈਸਿਆਂ ਦੀ ਬਰਬਾਦੀ ਨਾ ਕਰੋ, ਕਿਉਂਕਿ ਇਸ ਦਾ ਸ਼ਿਕਾਰ ਇਹ 18 ਸਾਲ ਦਾ ਨੌਜਵਾਨ ਮੁੰਡਾ ਹੋਇਆ, ਜਿਸ ਨੂੰ ਕਿ 2 ਲੱਖ ਰੁਪਇਆ ਲੈ ਕੇ ਇਸ ਨੂੰ IPS ਬਣਾ ਦਿੱਤਾ ਹੈ। ਇੰਨਾ ਹੀ ਨਹੀਂ, ਇਸ ਨੂੰ ਇੱਕ ਨਕਲੀ ਵਰਦੀ ਤੇ ਇੱਕ ਪਿਸਤੌਲ ਵੀ ਦੇ ਦਿੱਤਾ ਹੈ। ਤੇ ਇਹ ਨਾ ਮੁੰਡਾ ਸੀ ਜਿਹੜਾ ਇਹ ਪੂਰੀ ਠੁੱਕ ਦੇ ਵਿੱਚ ਜਿਹੜਾ ਕਿ ਲੱਗਿਆ ਵੀ ਹਾਂ ਵੀ ਮੈਂ ਤਾਂ ਹੁਣ IPS ਲੱਗ ਗਿਆ, ਪਰ ਇਹਨੂੰ ਕੀ ਪਤਾ ਸੀ ਕਿ ਇਹ ਤਾਂ ਠੱਗੀ ਦਾ ਸ਼ਿਕਾਰ ਹੋ ਗਿਆ, ਇਸ ਨੂੰ ਤਾਂ ਸਭ ਕੁਝ ਨਕਲੀ ਦਿੱਤਾ ਗਿਆ। ਤਾਂ ਫਿਰ ਜਦੋਂ ਇਹ ਪੂਰਾ ਰੋਬ ਸੜਕਾਂ ਦੇ ਉੱਤੇ ਪਾਉਂਦਾ ਦਿਖਾਈ ਦਿੱਤਾ ਹੈ, ਜਿਸ ਤੋਂ ਬਾਅਦ ਫਿਰ ਇਸ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਜਾਂਦਾ, ਤਾਂ ਫਿਰ ਥਾਣੇ ਲਿਜਾ ਕੇ ਇਸ ਦੀ ਪੁੱਛ ਪੜਤਾਲ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਉਮਰ ਮਹਿਜ਼ 18 ਕੁ ਸਾਲ ਹੀ ਦੱਸੀ ਜਾ ਰਹੀ ਹੈ ਤੇ ਇਸ ਨੇ ਵਰਦੀ ਪਾਈ ਹੋਈ ਹੈ, ਪਿਸਟਲ ਵੀ ਇਸ ਦੇ ਕੋਲ ਰੱਖਿਆ ਹੋਇਆ ਹੈ। ਤਾਂ ਫਿਰ ਜਦੋਂ ਪੁਲਿਸ ਅਧਿਕਾਰੀ ਪੁੱਛਦੇ ਨੇ ਕਿ ਆਖਰ ਤੂੰ IPS ਬਣ ਕਿਵੇਂ ਗਿਆ, ਤੂੰ ਕੋਈ ਪੇਪਰ ਦਿੱਤਾ, ਤਾਂ ਉਸਦਾ ਕਹਿਣਾ ਹੈ ਕਿ ਉਹ IPS 2 lakh ਰੁਪਇਆ ਦੇ ਕੇ ਬਣ ਗਿਆ, ਜਿਹਦੇ ਚੱਲਦੇ ਉਸ ਨੂੰ ਜਿਹੜੇ ਵਿਅਕਤੀ ਨੇ ਕਿਹਾ ਕਿ ਤੈਨੂੰ ਨੌਕਰੀ ਲਵਾ ਦੂੰਗਾ, ਉਸਨੇ ਮੈਨੂੰ 2 ਲੱਖ ਰੁਪਇਆ ਮੇਰੇ ਤੋਂ ਲਿਆ, ਮੈਨੂੰ ਵਰਦੀ ਦਿੱਤੀ, ਸਭ ਕੁਝ ਮੈਨੂੰ ਉਸਨੇ ਦਿੱਤਾ। ਤਾਂ ਇਸ ਨੂੰ ਇਹ ਨਹੀਂ ਪਤਾ ਕਿ ਇਹ ਨਕਲੀ ਹੈ। ਤਾਂ ਆਓ ਸੁਣਦੇ ਹਾਂ।
4 तारीख।
4 तारीख को बनाया है। अभी कहाँ घूम रहा था? वर्दी वर्दी पहन के अभी कहाँ कहाँ जा रहा था?
अभी वही बोला ये था। नहीं, वही बोला पहन के आओ तुम। वही बोला ये।
अच्छा, पिस्टल दिखाओ, पिस्टल।
पिस्टल वही दिया, हमको पता भी नहीं है, जानते
वही दिया।
क्या नाम है?
मिथिलेश कुमार।
मिथिलेश कुमार। पिता का नाम?
बबलू मांझी।
घर कहाँ है?
गोवर्धन मिला।
कौन सा थाना है?
हलसी।
हलसी। कहाँ ये वर्दी कहाँ तुमको मिली?
खैरा मिला।
खैरा में मिली।
हाँ।
क्या मामला, कौन दिया?
मनोज सिंह नाम
क्या बोला?
कि 2 लाख रुपया दो, हम तुमको ये नौकरी दिलवा देंगे।
अच्छा, तो 2 लाख रुपया तुम दे दिया?
अच्छा, हाँ, दे दिया।
कब?
एक महीना हो गया, 4 तारीख को।
एक महीना पहले?
हाँ, एक महीना पहले 4 तारीख को दिया था।
ठीक है, तो ये वर्दी आज तुमको कहाँ दिया?
ये खैरा में दिया था।
कब?
आज सुबह 4 बजे।
कहाँ पे? घर पे?
नहीं, खैरा चौक है, वहाँ सरकारी स्कूल है, वहीं पर हमको मिला।
वहीं पे ये वर्दी पहना दिया। और उसके बाद फिर यहाँ कैसे वहां से खैर सिकंदरा कैसे पहुंचा?
हाँ, पहना फिर वहाँ से जैसे बोला कि तुम चल जाओ घर, तो हम चले गए घर, बोले मम्मी पापा देखा चलाएंगे घर। उसके बाद फिर यहाँ इधर जा रहे हैं।
तो वहां से घर चला गया था?
हाँ।
तो फिर घर से सिकंदरा कैसे आया?
वही बोला था, 30,000 फिर मांगा था।
अच्छा।
तो वही सिकंदरा फिर बुलाया था?
मैंने सिकंदरा से बोला निकलो आओ, 30,000 लेके।
कितना पैसा तुमसे लिया है?
2 लाख रुपए ले लिया, अभी और 30,000 मांग रहा।
30,000 रुपये और मांगा था। कहाँ पे मिलने के लिए बुलाया था?
खैरा स्कूल है ना, वहीं पर बुलाया।
तो अभी फिर पैसा लेकर जा रहे थे तुम खैरा स्कूल?
नहीं, पैसा जैसे बोला अभी बात कर लो, उसके बाद पैसा लेगा ना। हम मम्मी का बोलने की जुगाड़ कर लेंगे मम्मी।
ਦੇਖਿਆ ਜਾ ਰਿਹਾ ਹੈ ਕਿ ਨੌਕਰੀ ਦਾ ਝਾਂਸਾ ਦੇ ਕੇ ਲੋਕ ਅਜਿਹੇ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਕਿ ਆਪਣਾ ਸ਼ਿਕਾਰ ਬਣਾਉਂਦੇ ਨੇ। ਤਾਂ ਵੀਡੀਓ ਦਿਖਾਉਣ ਦਾ ਮਤਲਬ ਇਹ ਹੈ ਕਿ ਇਸ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਵੀ ਕੋਈ ਕਹਿੰਦਾ ਕਿ ਅਸੀਂ ਤੁਹਾਨੂੰ ਨੌਕਰੀ ਦਿਵਾਵਾਂਗੇ ਸਰਕਾਰੀ, ਚਾਹੇ ਛੋਟਾ ਮੋਟਾ ਕੋਈ ਅਹੁਦਾ ਹੋਵੇ, ਤਾਂ ਵੀ ਕਿਸੇ ਦੇ ਉੱਤੇ ਯਕੀਨ ਨਾ ਕਰੋ ਤੇ ਆਪਣੀ ਮਿਹਨਤ ਦੀ ਕਮਾਈ ਕਿਸੇ ਨੂੰ ਨਾ ਦਿਓ, ਕਿਉਂਕਿ ਇਸ ਤਰੀਕੇ ਦੇ ਨਾਲ ਕੋਈ ਵੀ ਸਰਕਾਰੀ ਨੌਕਰੀ ਹਾਸਲ ਨਹੀਂ ਕਰ ਸਕਦਾ। ਤਾਂ ਤੁਸੀਂ ਆਪਣੇ ਧਨ ਦੀ ਬਰਬਾਦੀ ਕਰੋਗੇ। ਤਾਂ ਜੇਕਰ ਤੁਹਾਨੂੰ ਕੋਈ ਅਜਿਹੇ ਲੋਕ ਜਿਹੜਾ ਕਿ ਤੁਹਾਨੂੰ ਪੈਸੇ ਲੈ ਕੇ ਨੌਕਰੀ ਦੇਣ ਦਾ ਝਾਂਸਾ ਦਿੰਦੇ ਨੇ, ਤਾਂ ਇਹੋ ਜਿਹੇ ਲੋਕਾਂ ਦੀ ਜਿਹੜੀ ਰਿਪੋਰਟ ਆ ਥਾਣੇ ਵਿੱਚ ਕਰਨੀ ਚਾਹੀਦੀ ਹੈ, ਤਾਂ ਕਿ ਇਸ ਦਾ ਕੋਈ ਗਰੀਬ ਮਾਤੜ ਬੰਦਾ ਜਾਂ ਕੋਈ ਹੋਰ ਸ਼ਿਕਾਰ ਨਾ ਹੋ ਸਕੇ। Bureau report, Chankata news.